ਨਮਸਕਾਰ, ਸਤਿ ਸ਼੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਚੀਕਾ ਰੋਡ ਤੇ ਜੈ ਮਾਂ ਦੁਰਗਾ ਸਵੀਟ ਟੀ ਸਟਾਲ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਗਿਆ। ਚੋਰ ਦੁਕਾਨ ਦਾ ਜਿੰਦਾ ਤੋੜ ਕੇ ਅੰਦਰ ਦਾਖਲ ਹੋਏ ਅਤੇ ਸੀਸੀਟੀਵੀ ਕੈਮਰੇ, D V R, inverter system, gas cylinder ਅਤੇ ਗੱਲੇ ਵਿੱਚ ਨਕਦੀ ਲੈ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਣ ਤੇ ਸਿਟੀ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਇਸ ਮਸਲੇ ਨੂੰ ਗੰਭੀਰਤਾ ਨਾਲ ਕਦੋਂ ਜਾਂਚ ਹੋਏਗੀ? ਪਰ ਸਮਾਣਾ ਵਿੱਚ ਰੋਜ਼ਾਨਾ ਹੀ ਚੋਰੀਆਂ ਦੀ ਵਾਰਦਾਤਾਂ ਦੇਖਣ ਨੂੰ ਆਮ ਮਿਲਦੀਆਂ ਹਨ। ਐਜਾ ਕੋਈ ਦਿਨ ਦਿਨ ਸੁੰਨਾ ਨਹੀਂ ਹੋਏਗਾ ਜਿਸ ਦਿਨ ਚੋਰੀ ਨਹੀਂ ਹੁੰਦੀ ਹੋਏ। ਬੀਤੇ ਦਿਨ ਇੱਕ ਔਰਤ ਦੀ ਕੰਨ ਦੀ ਬਾਲੀਆਂ ਖੋਹ ਕੇ ਫਰਾਰ ਹੋ ਗਏ ਸੀ। ਕਿਤੇ ਨਾ ਕਿਤੇ ਪੁਲਿਸ ਤੇ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਹੈ। ਸਮਾਣਾ ਤੋਂ ਕੈਲਾਸ਼।
ਹਰਭਜਨ ਸਿੰਘ ਜੀ।
ਹਰਭਜਨ, ਕਿਹੜੀ ਦੁਕਾਨ ਹੈ?
ਜੈ ਦੁਰਗਾ ਸਵੀਟ ਦੁਕਾਨ ਆ ਮੇਰੀ ਜੀ।
ਜੈ ਦੁਰਗਾ ਜੀ।
ਹਾਂਜੀ।
ਕੀ ਗੱਲ ਹੋ ਗਈ ਰਾਤ?
ਰਾਤ ਚੋਰੀ ਕਰਕੇ ਲੈ ਗਏ ਜੀ ਚੋਰ।
ਹੂੰ।
ਦੋ ਸਿਲੰਡਰ ਲੈ ਗਏ ਜੀ ਖਾਲੀ।
ਕੀ ਕੀ ਤੋੜਿਆ ਭੰਨਿਆ ਉਹਨਾਂ ਨੇ?
ਜਿੰਦਾ ਤੋੜਿਆ ਜੀ।
ਜਿਹਦਾ ਤੋੜਿਆ?
ਹਾਂਜੀ ਹਾਂ।
ਤੇ ਤੋੜ ਕੇ ਕੀ ਕੁਝ ਲੈ ਗਏ?
ਦੋ ਸਿਲੰਡਰ ਲੈ ਗਏ ਜੀ, ਸੱਤ ਅੱਠ ਹਜ਼ਾਰ ਰੁਪਈਆ ਕੈਸ਼ ਪਿਆ ਤੀ ਜੀ, ਤੇ ਡੀ ਵੀ ਆਰ ਲੈ ਗਏ ਜੀ, ਇੱਕ ਕੈਮਰਾ ਲੈ ਗਏ ਪੱਟ ਕੇ ਜੀ।
ਹੂੰ। ਹੂੰ। ਕਿੰਨੇ ਕੈਮਰੇ ਲੱਗੇ ਸੀ ਪਹਿਲੇ ਉਰੇ?
ਸੱਤ ਕੈਮਰੇ ਨੇ ਜੀ ਟੋਟਲ ਲਾਏ ਹੋਏ ਮੇਰੇ।
ਪੁਲਿਸ ਵੱਲੋਂ ਕੰਪਲੇਂਟ ਕੀਤੀ ਗਈ ਹੈ?
ਹਾਂਜੀ, ਕੰਪਲੀਟ ਕਰਿਆ ਹੈ ਜੀ।
ਕੰਪਲੇਂਟ ਆਇਆ ਕੋਈ ਪੁਲਿਸ ਵਾਲਾ ਤੋਂ?
ਹਜੇ ਤੱਕ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ ਸਵੇਰ ਦਾ?
ਨਹੀਂ ਜੀ।
ਕੰਪਲੇਂਟ ਹੋ ਗਈ ਹੈ?
ਹਾਂਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਬਸ ਕਹਿਣਾ ਕਹਿਣਾ ਤਾਂ ਇਹੀ ਚਾਹੁੰਦਾ ਜੀ ਵੀ ਇੰਨੇ ਹੌਸਲੇ ਬੁਲੰਦ ਹੋ ਰਹੇ ਨੇ ਚੋਰਾਂ ਦੇ, ਪਹਿਲੀ ਵਾਰ ਦੇਖ ਰਹੇ ਹਾਂ ਜੀ ਇਹ।
ਹੌਸਲੇ ਬੁਲੰਦ ਹੈ?
ਬੜਾ ਆਸਾਨੀ ਨਾਲ ਰੋਡ ਦੇ ਉੱਤੇ ਦੁਕਾਨ ਆ ਜੀ, ਆਸਾਨੀ ਨਾਲ ਚੋਰੀ ਕਰਕੇ ਵਗ ਗਏ ਆਪਣਾ।
ਵੀ ਸਮਾਣਾ ਦੀ ਵਾਰਦਾਤ ਰੋਜ਼ਾਨਾ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ। ਕੱਲ੍ਹ ਮਾਈ ਵਿਚਾਰੀ ਸੁੱਤੀ ਪਈ ਤੀ ਜੀ, ਸੁੱਤੀ ਪਈ ਮਾਈ ਦੀ ਬਾਲੀ ਲੈ ਗਏ ਖਿੱਚ ਕੇ। ਇੰਨਾ ਰਸ਼ ਆ ਉੱਥੇ ਜੀ ਸੇਖੋ ਕਲੋਨੀ 'ਚ, ਸਾਰੇ ਪਾਸੇ ਐਂ ਹੀ ਹੋ ਰਿਹਾ ਜੀ। ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਚੋਰਾਂ ਦੇ। ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਜੀ, ਇਹਨਾਂ ਦੇ ਨੱਥ ਪਾਈ ਜਾਵੇ। ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਥੋੜ੍ਹਾ ਜਿਹਾ ਇਹ ਚੋਰਾਂ ਦੇ ਗਰੋਹ ਕੰਨੀ ਧਿਆਨ ਦਿਓ ਜੀ। ਬਸ ਇਹੀ ਬੇਨਤੀ ਹੈ ਜੀ, ਜਿਹੜਾ ਮੇਰਾ ਸਮਾਨ ਚੋਰੀ ਹੋਇਆ ਮੈਨੂੰ ਚੋਰ ਫੜ ਕੇ ਦਵਾਇਆ ਜਾਵੇ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।